Barnala ਦੇ ਪਿੰਡ ਮੁੰਮ ਦੇ ਵਿੱਚ ਖੇਤੀਬਾੜੀ ਵਿਭਾਗ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਵੱਡੇ ਪੱਧਰ ਤੇ D A P ਤੇ ਨਾਲ ਹੀ ਨਾਲ ਖਾਦ ਨੂੰ ਬਰਾਮਦ ਕੀਤਾ ਗਿਆ ਹੈ, ਜੋ ਕਿ ਸਟੋਰ ਕਰਕੇ ਰੱਖੀ ਗਈ ਸੀ ਅਤੇ ਮਿਲੀ ਜਾਣਕਾਰੀ ਅਨੁਸਾਰ ਇਹ D A P ਤੇ ਖਾਦ ਜੋ ਹੈ ਉਹ ਟਾਈਮ ਆਉਣ ਤੇ ਬਲੈਕ ਦੇ ਵਿੱਚ ਵੇਚਣ ਦਾ ਕੰਮ ਕੀਤਾ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਖੇਤੀਬਾੜੀ ਵਿਭਾਗ ਨੂੰ ਇਸ ਬਾਰੇ ਸੂਚਨਾ ਮਿਲਦੇ ਹੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਅਤੇ ਉਹਨਾਂ ਨੇ ਵੱਡੇ ਪੱਧਰ ਤੇ D A P ਤੇ ਖਾਦ ਦੀ ਜਮਾਖੋਰੀ ਬਰਾਮਦ ਕੀਤੀ ਹੈ। ਚੈਕਿੰਗ ਦੇ ਦੌਰਾਨ ਇੱਕ ਅਣਅਧਿਕਾਰਿਤ ਗੋਦਾਮ ਦਾ ਪਰਦਾਫਾਸ਼ ਕੀਤਾ ਗਿਆ ਹੈ। ਚੰਡੀਗੜ੍ਹ ਤੋਂ ਟੀਮ ਜਿਹੜੀ ਆ ਉਹ ਸਟੋਰ ਦੀ ਜਾਂਚ ਕਰਨ ਵਾਸਤੇ ਪਹੁੰਚੀ ਸੀ, ਜਿਸ ਦੌਰਾਨ ਉਹਨਾਂ ਨੂੰ ਸਾਢੇ ਚਾਰ ਸੌ ਗੱਟੇ D A P ਅਤੇ ਵੱਖ-ਵੱਖ ਤਰ੍ਹਾਂ ਦੀ ਕੀਟਨਾਸ਼ਕ ਜੋ ਨੇ ਉਹ ਜ਼ਬਤ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਦੁਕਾਨ ਬਣਾਈ ਗਈ ਸੀ ਅਤੇ ਵੱਖ-ਵੱਖ ਟਾਈਮ ਤੇ ਜੋ ਹੈ ਬਲੈਕ ਦੇ ਵਿੱਚ D A P ਵੇਚਣ ਦਾ ਕਾਰੋਬਾਰ ਇੱਥੇ ਕੀਤਾ ਜਾ ਰਿਹਾ ਸੀ। ਅਫਸਰਾਂ ਨੇ ਦੱਸਿਆ ਕਿ ਉਸ ਦੁਕਾਨ ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਉਸ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਗਿਆ ਹੈ। ਉੱਥੇ ਹੀ ਖੇਤੀਬਾੜੀ ਵਿਭਾਗ ਦੀ ਸ਼ਿਕਾਇਤ ਤੇ ਪੁਲਿਸ ਨੇ ਪੋਸਟ ਸਾਈਡ ਦੁਕਾਨ ਦੇ ਮਾਲਕ ਨੂੰ ਉਸ ਦੇ ਉੱਤੇ ਕੇਸ ਦਰਜ ਕਰ ਲਿੱਤਾ ਹੈ। ਤਾਂ ਚੰਡੀਗੜ੍ਹ ਤੋਂ ਟੀਮ ਪਹੁੰਚ ਕੇ ਜੋ ਹੈ ਬਰਨਾਲਾ ਦੇ ਪਿੰਡ ਮੂਮ ਦੇ ਵਿੱਚ ਵੱਡੀ ਕਾਰਵਾਈ ਕਰਦੀ ਹੈ, ਜਿੱਥੇ ਕਿ ਵੱਡੇ ਪੱਧਰ ਤੇ D A P ਅਤੇ ਨਾਲ ਹੀ ਨਾਲ ਵੱਖ-ਵੱਖ ਤਰ੍ਹਾਂ ਦੀ ਖਾਦ ਵੀ ਬਰਾਮਦ ਕੀਤੀ ਗਈ ਹੈ। ਹੁਣ ਇਸ ਪਾਸੋਂ ਅਧਿਕਾਰੀ ਅਤੇ ਨਾਲ ਹੀ ਨਾਲ ਜੋ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਨੇ ਮਾਮਲਾ ਦਰਜ ਕੀਤਾ ਹੈ, ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਜਿਹੜੀ ਇਹ ਚੈਕਿੰਗ ਹੋਈ ਹੈ, ਕਿਸ ਲੈਵਲ ਤੇ ਹੋਈ ਹੈ, ਕੀ ਕੀ ਬਰਾਮਦ ਹੋਇਆ, ਕੀ ਕੀ ਗੈਰ ਕਾਨੂੰਨੀ ਉੱਥੇ ਗੋਦਾਮ ਬਣਾਏ ਗਏ ਸੀ, ਕੀ ਕੀ ਦੀ ਸੈਂਪਲਿੰਗ ਕੀਤੀ ਗਈ ਹੈ ਜੀ?
ਮਾਨਯੋਗ ਖੇਤੀਬਾੜੀ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕਿਸਾਨਾਂ ਨੂੰ ਖਾਦਾਂ ਦੀ ਜਿਹੜੀ ਜਿਹੜੀ ਸਪਲਾਈ ਵਗੈਰਾ ਦੇ ਵਿੱਚ ਜਾਂ ਕੋਈ ਮਿਲਾਵਟਖੋਰੀ ਜਾਂ ਜਮ੍ਹਾਂਖੋਰੀ ਦੇ ਵਿੱਚ ਕੋਈ ਡਿੱਕਾ ਨਾ ਬਣੇ, ਇਸ ਕਰਕੇ ਉੱਤੋਂ ਉੱਡਣ ਦਸਤੇ ਬਣਾਏ ਗਏ ਸਨ। ਉਸ ਦੇ ਤਹਿਤ ਮਾਨਯੋਗ ਸਾਡੇ ਜੁਆਇੰਟ ਡਾਇਰੈਕਟਰ ਸਾਹਿਬ ਆਏ ਸੀ, ਉਹਨਾਂ ਨਾਲ ਅਸੀਂ ਚੈਕਿੰਗ ਕੀਤੀ। ਪਿੰਡ ਮਹਿਲ ਕਲਾਂ ਦੇ ਵਿੱਚ, ਪਿੰਡ ਮੂਮ ਦੇ ਵਿੱਚ ਇੱਕ ਅਣਅਧਿਕਾਰਤ ਤੌਰ 'ਤੇ ਸਟੋਰ ਉੱਥੇ ਪਾਇਆ ਗਿਆ, ਜਿਹੜਾ ਕਿ ਉਹਦੇ ਅਧਿਕਾਰ ਪੱਤਰ ਦੇ ਵਿੱਚ ਦਰਜ ਨਹੀਂ ਸੀਗਾ। ਉਸ ਦੇ ਵਿੱਚੋਂ ਖਾਦ ਅਤੇ ਹੋਰ ਦਵਾਈਆਂ ਰੱਖੀਆਂ ਗਈਆਂ ਸਨ।
ਕੀ ਕੀ ਪਦਾਰਥ ਉੱਥੇ, ਕਿੰਨੀਆਂ ਬੋਰੀਆਂ ਬਰਾਮਦ ਹੋਈ, ਕੀ ਕੀ ਪਿਆ ਸੀ?
ਉਹ 'ਚ ਸਾਢੇ ਚਾਰ ਸੌ ਬੋਰੀ ਡੀ ਏ ਪੀ ਦੀ ਖਾਦ ਦੀ ਉਹਦੇ ਵਿੱਚ ਉਹਦੇ ਵਿੱਚ ਪਈ ਸੀ ਜਿਹੜੀ, ਅਤੇ ਨਾਲ ਹੀ ਉਹਦੇ ਵਿੱਚ ਜਿਹੜੀਆਂ ਹੋਰ ਕਈ ਕੰਪਨੀਆਂ ਦੀਆਂ ਦਵਾਈਆਂ, ਜਿਹੜੀਆਂ ਪੈਸਟੀਸਾਈਡ ਕਹਿੰਦੇ ਜ਼ਹਿਰਾਂ, ਉਹਦੇ ਵਿੱਚ ਪਈਆਂ ਸੀ ਵੱਖ ਵੱਖ ਤਰ੍ਹਾਂ ਦੀਆਂ।
ਸਰ
ਉਹਨਾਂ ਦੇ ਅਸੀਂ ਸਾਰਿਆਂ ਦੇ ਨਮੂਨੇ ਲੈ ਲਏ ਹੈ ਅਤੇ ਅਗਲੀ ਕਾਰਵਾਈ ਸਟੋਰ ਸੀਲ ਕਰ ਦਿੱਤਾ, ਅਗਲੀ ਕਾਰਵਾਈ ਪੁਲਿਸ ਨੂੰ ਲਿਖ ਦਿੱਤੀ ਗਈ।
ਸਰ, ਇਹ ਨਕਲੀ ਸੀ, ਜਾਅਲੀ ਮਤਲਬ ਕਿ ਜਾਂ ਮਿਕਸ ਸੀ ਜਾਂ ਕੀ ਸੀ ਕਿਸ ਤਰ੍ਹਾਂ?
ਨਹੀਂ, ਜਿਹੜੇ ਨਏ ਇਸ ਤਰ੍ਹਾਂ ਜਿਹੜੇ ਨਮੂਨੇ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਇੱਦਾਂ ਦੀ ਵੀ ਇਹਦੇ ਵਿੱਚ ਗੁਣਵੱਤਾ ਸਹੀ ਸੀ। ਪਰ ਇਹ ਜਿਹੜੀ ਡੀ ਏ ਪੀ ਤਾਂ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਉਹਦੀ ਕੋਈ ਬਲੈਕ ਕਰਨ ਵਾਸਤੇ, ਜਮ੍ਹਾਂਖੋਰੀ ਵਾਸਤੇ ਅਲੱਗ ਕੀਤੀ ਗਈ ਸੀ, ਮਤਲਬ ਅਣਅਧਿਕਾਰਤ ਸਟੋਰ ਦੇ ਵਿੱਚ ਸੀ।
ਕਿੰਨੀ ਬੋਰੀ ਸੀ ਉਹਦੀ ਜੀ?
ਉਹ ਸਾਢੇ ਚਾਰ ਸੌ ਬੋਰੀ ਸੀ ਜੀ।
ਤੇ ਸਰ, ਇਹ ਆਬਾਦੀ ਵਾਲੇ ਘਰ 'ਚ ਏਰੀਏ 'ਚ ਬਣਿਆ ਹੋਇਆ ਸੀ ਜੀ?
ਨਹੀਂ, ਉਹ ਕਿਸੇ ਦਾ ਬਾਹਰਲਾ ਆਪਾਂ ਕਹਿੰਦੇ ਵਾੜਾ ਕਹਿ ਸਕਦੇ ਹਾਂ ਜਾਂ ਦੂਸਰਾ ਉਸ ਉਸ ਦੇ ਵਿੱਚ ਸੀ।
ਸੋ ਸਰ, ਜਿਹੜੀ ਜਿਹਦੀ ਹੈਗੀ ਉਹਦਾ ਲਾਇਸੈਂਸ ਵਗੈਰਾ ਵੀ ਕੈਂਸਲ ਕੀਤਾ ਜਾਊਗਾ ਜੀ?
ਹਾਂਜੀ, ਉਸ 'ਤੇ ਸਾਰੀ ਕਾਰਵਾਈ ਹੋਊਗੀ।
ਸੈਂਪਲ ਕਿੰਨੇ ਭਰੇ ਸਰ, ਕਾਹਦੇ ਕਾਹਦੇ?
ਇਸ ਦੇ ਵਿੱਚ ਖਾਦਾਂ ਦੇ ਸੈਂਪਲ ਭਰੇ ਗਏ ਦੋ ਤੇ ਤਿੰਨ ਦਵਾਈਆਂ ਦੇ। ਬਾਕੀ ਹੋਰ ਵੀ ਜਿਹੜੇ ਇਸ ਤੋਂ ਇਲਾਵਾ ਟੀਮ ਨੇ ਭਦੌੜ ਦੇ ਵਿੱਚ ਵੀ ਚੈੱਕ ਕੀਤਾ, ਉੱਥੇ ਵੀ ਦੋ ਦੁਕਾਨਾਂ 'ਤੇ ਛ ਕੀਤੀ ਛਾਪੇਮਾਰੀ, ਉਹਨਾਂ ਦੇ ਵੀ ਨਮੂਨੇ ਸ਼ੱਕੀ ਦਵਾਈਆਂ ਦੇ ਲਏ ਜਾ ਰਹੇ।
ਇਸ ਤਰ੍ਹਾਂ ਹੋਰ ਵੀ ਚੈਕਿੰਗ ਕੀਤੀ ਜਾਊਗੀ ਸਰ ਜਿਹੜੇ ਇਸ ਤਰ੍ਹਾਂ ਦੇ?
ਇਸ ਤਰ੍ਹਾਂ ਦੇ ਇਹ ਸਰਕਾਰ ਵੱਲੋਂ ਸਖਤ ਆਦੇਸ਼ ਹੈ ਵੀ ਕੋਈ ਮਾੜੇ ਖੇਤੀ ਇਨਪੁਟਸ ਵਿਕਣ ਦੀ ਨਹੀਂ ਦੇਵਾਂਗੇ ਅਤੇ ਨਾਲ ਹੀ ਵਧੀਆ ਇਹ ਜਿਹੜੀ ਜਮ੍ਹਾਂਖੋਰੀ ਕਰਨਗੇ ਜਿਹੜੀ ਖਾਦਾਂ ਵਗੈਰਾ ਦੀ ਜਾਂ ਕੋਈ ਬਲੈਕ ਮਾਰਕੀਟਿੰਗ ਕਰਨ ਦੀ ਕੋਸ਼ਿਸ਼ ਕਰਨਗੇ, ਉਸ ਤਰ੍ਹਾਂ ਦੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਰੱਖੀ ਜਾਵੇਗੀ।
ਫਰਮ ਸੀ ਤੇ ਕੀ ਮਤਲਬ ਕੀ ਮਤਲਬ ਕੀ- ਕੀ ਉਹਨਾਂ ਫਰਮ ਤੇ ਕਾਰਵਾਈ, ਕੀ ਕੰਮ ਕਰਦੇ ਸੀ, ਕਿੰਨੇ ਚਿਰ ਤੋਂ ਕੰਮ ਕਰਦੇ ਸੀ ਇਹ?
ਇਹ ਮੂਮ ਪੈਸਟੀਸਾਈਡ ਮਹਿਲ ਕਲਾਂ ਬਲਾਕ ਦੇ ਵਿੱਚ ਪਿੰਡ ਮੂਮ ਦੇ ਵਿੱਚ ਹੈਗੀ ਹੈ ਸੀ। ਉਹਦੇ ਵਿੱਚ ਨਾ ਉਹਨਾਂ ਨੇ ਅਣਅਧਿਕਾਰਤ ਤੌਰ 'ਤੇ ਸਟੋਰ ਆਪਣੀ ਜਿਹੜੀ ਪਹਿਲਾਂ ਅਧਿਕਾਰਤ ਰਜਿਸਟਰੀ ਸ਼ਾਪ ਸੀ, ਉਹ ਤੋਂ ਸਟੋਰ ਤੋਂ ਬਿਨਾਂ ਇਲਾਵਾ ਬਣਾਇਆ ਹੋਇਆ ਸੀ, ਜੋ ਕਿ ਮਹਿਕਮੇ ਦੇ ਰਿਕਾਰਡ ਵਿੱਚ ਦਰਜ ਨਹੀਂ ਸੀ। ਉਹਦੇ ਵਿੱਚ ਹੀ ਉਹਨਾਂ ਨੇ ਦਵਾਈਆਂ ਸਟੋਰ ਕੀਤੀਆਂ ਹੋਈਆਂ ਸਨ। ਮੂਮ ਪੈਸਟੀਸਾਈਡ ਪਿੰਡ ਮੂਮ ਦੇ ਵਿੱਚ ਇੰਦਰਜੀਤ ਸਿੰਘ ਉਹਨਾਂ ਦੇ ਮਾਲਕ ਸੀ।
ਕਿਸੇ ਦੀ ਗ੍ਰਿਫਤਾਰੀ ਜਾਂ ਕੋਈ ਇਸ ਤਰ੍ਹਾਂ ਦੀ ਵੀ ਕੋਈ ਆਦੇਸ਼ ਦਿੱਤੇ ਸਰ?
ਅਸੀਂ ਉਹਨਾਂ ਦੇ ਲਈ ਜੋ ਵੀ ਕਾਰਵਾਈ ਕਾਨੂੰਨੀ ਬਣਦੀ ਆ, ਪੁਲਿਸ ਵਗੈਰਾ ਨੂੰ ਲਿਖ ਦਿੱਤਾ।
ਸਾਡੇ ਕੋਲ ਐਗਰੀਕਲਚਰ ਡਿਵੈਲਪਮੈਂਟ ਅਫਸਰ ਸਤਨਾਮ ਸਿੰਘ ਜੀ ਨੇ, ਉਹਨਾਂ ਵੱਲੋਂ ਸਾਨੂੰ ਕਾਲ ਆਈ ਸੀ, ਇੱਕ ਮੈਸੇਜ ਮਿਲਿਆ ਸੀ ਵੀ ਇੱਥੇ ਮੂਮ ਪਿੰਡ ਇੱਕ ਮੂਮ ਪੈਸਟੀਸਾਈਡਸ ਨੇ, ਇੰਦਰਜੀਤ ਸਿੰਘ ਪ੍ਰੋਪਰਾਈਟਰ ਨੇ ਉਹਦੇ, ਜਿਹਨੇ ਇਲੀਗਲ ਤੌਰ ਤੇ ਸਟੋਰ 'ਚ DAP ਤੇ ਹੋਰ ਖਾਦ ਵਗੈਰਾ ਸਟੋਰ ਕੀਤੀਆਂ ਹੋਈਆਂ ਸੀ, ਜਿਸ ਤੇ ਉਹਨਾਂ ਨੇ ਉਹਦੇ ਮਹਿਕਮਾ ਨੇ ਕਾਰਵਾਈ ਕਰਦੇ ਹੋਏ ਉਹਦੇ ਸੈਂਪਲਸ ਲਏ ਨੇ, ਜੋ ਸਟਾਕ ਐਕਸਟਰਾ ਸਟਾਕ ਸੀ ਉਹਨਾਂ ਕੋਲੇ ਉਹਨੂੰ ਉਹਨੂੰ ਉਸ ਤੋਂ ਬਾਅਦ ਅਸੀਂ ਮੌਕੇ ਤੇ ਗਏ, ਜਿਨ੍ਹਾਂ ਦੇ ਸਾਨੂੰ ਰੈਫਰੈਂਸ ਲੈਟਰ ਦਿੱਤਾ, ਜਿਸ ਤੇ ਅਸੀਂ ਐਫ ਆਈ ਆਰ ਨੰਬਰ ਪਚਵੰਜਾ ਮਿਤੀ ਇੱਕੀ ਸੱਤ ਪੱਚੀ under section Fertilizer Acts, Insecticides and Essential Commodity Acts ਅਧੀਨ ਪਰਚਾ ਮੁਕੱਦਮਾ ਦਰਜ ਕੀਤਾ ਤੇ ਜੋ ਮਾਲ ਮੁਕੱਦਮਾ ਉੱਥੇ ਜਿਹੜਾ ਸੀਲ ਸੀ, ਉਹਨਾਂ ਸੀਲ ਕਰਕੇ ਉੱਥੇ ਮੌਕੇ ਤੇ ਸੀਲ ਹੈ, ਜਿਸ ਨੂੰ ਅਗਲੀ ਪ੍ਰੋਸੀਡਿੰਗ ਕਰਕੇ ਅਸੀਂ ਜੋ ਵੀ ਕਿਸ ਮਹਿਕਮੇ ਦੀ ਪ੍ਰੋਸੀਡਿੰਗਸ ਹੋਣਗੇ, ਉਹ ਕਾਰਵਾਈ ਕਰਾਂਗੇ ਅਸੀਂ।
ਸਰ, ਕੀ ਕੀ ਹੈ ਜਿਹੜਾ ਉੱਥੇ ਅਨਲੀਗਲ ਤੌਰ ਤੇ ਪਾਇਆ ਗਿਆ?
ਇਹ 'ਚ ਮੋਸਟਲੀ ਜ਼ਿਆਦਾਤਰ ਚਾਰ ਸੌ ਸੱਠ ਕੱਟੇ DAP ਦੇ ਨੇ, ਕੁਝ ਪੈਸਟੀਸਾਈਡਸ ਨੇ, ਖਾਦ ਹੈ, ਜ਼ਿੰਕ ਵਗੈਰਾ ਜੋ ਫਸਲਾਂ ਦੇ ਸੰਬੰਧੀ ਉਹ ਚੀਜ਼ ਨੇ ਇਹਨਾਂ ਦੇ ਕੋਲ।
ਠੀਕ ਹੈ ਸਰ, ਕਿਸ ਆਧਾਰ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ?
ਇਹ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਸਾਨੂੰ ਦਰਖਾਸਤ ਮਿਲੀ ਹੈ, ਜਿਸ ਦੇ ਬਿਹਾਫ ਤੇ ਅਸੀਂ ਇਹ ਮੁਕੱਦਮਾ ਦਰਜ ਕੀਤਾ। ਦੋਸ਼ੀ ਹਲੇ ਘਰੋਂ ਭੱਜਿਆ ਹੋਇਆ, ਬਾਕੀ ਉਹਦੀ ਪੁੱਛਗਿੱਛ ਤੇ ਜੋ ਜਾਂ ਫਰਦਰ ਪ੍ਰੋਸੀਡਿੰਗ, ਜੋ ਵੀ ਲੀਗਲ ਪ੍ਰੋਸੀਡਿੰਗ ਹੋਣਗੇ, ਸਾਨੂੰ ਡਾਕੂਮੈਂਟਸ ਰਿਕਾਰਡ ਮਿਲੂਗਾ, ਉਹਦੇ ਅਨੁਸਾਰ ਬਣਦੀ ਕਾਰਵਾਈ ਕਰਾਂਗੇ ਅਸੀਂ।